ਭਗਤ ਕਰਹਿ ਵਿਚਾਰ। ਮੁਕਤ ਪਾਈਐ ਸਾਏ ਅੰਧਾਰ। ਚਰਨ ਕਮਲ ਰਾਸ ਪੂੰਜੀ ਟੇਕ। ਤਾਣ ਮਾਣ ਦੀਵਾਨ।
ਵੱਡਾ ਵਿਤਕਰਾ ਵਖਰੇਵਾਂ ਕਰਾਰ ਦਿੰਦਾ ਹੈ। ਅਜਲਾਸ ਮਜਲੂਸ ਕਰ ਮਹਿਸੂਸ ਕਰਦਾ ਹੈ ਕਿ ਇੱਕ ਸਰਕਾਰ ਵੱਲੋਂ ਸਿੱਖ ਬੰਦੀਆਂ ਨਾਲ ਮਨੁੱਖੀ ਅਧਿਕਾਰਾਂ ਦੀ ਅਣਦੇਖੀ ਕਰਕੇ ਅਨਿਆਂ ਕੀਤਾ ਜਾ ਰਿਹਾ ਹੈ, ਕਿਉਂਕਿ ਇਹਨਾਂ ਨੇ ਉਮਰ ਕੈਦ ਦੇ ਤੋਂ ਵੀ ਦੁੱਗਣੀਆਂ ਸਜ਼ਾਵਾਂ ਸੰਵਿਧਾਨ ਦੇ ਦਾਇਰੇ ਅੰਦਰ ਰਹਿ ਕੇ ਭੁਗਤ ਲਈਆਂ ਹਨ। ਸਿੱਖ ਕੌਮ ਲਈ ਇਹ ਬੇਹੱਦ ਬੇਹੱਦ ਅਹਿਮ ਅਤੇ ਸੰਜੀਦਾ ਮਸਲਾ ਹੈ, ਜਿਸ ਪ੍ਰਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਮੇਸ਼ਾ ਹੀ ਆਪਣੀ ਗਤੀਸ਼ੀਲਤਾ ਬਣਾਈ ਰੱਖੀ। ਸਿੱਖ ਕੌਮ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਭਾਰਤ ਸਰਕਾਰ ਨਾਲ ਗੱਲਬਾਤ ਕਰਨ ਵਾਸਤੇ ਇੱਕ ਉੱਚ ਪੱਧਰੀ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਸੀ, ਜਿਸ ਨੇ ਸਰਕਾਰ ਨਾਲ ਗੱਲਬਾਤ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ, ਪਰੰਤੂ ਸਰਕਾਰ ਵੱਲੋਂ ਕੋਈ ਹਾਂ ਭੰਗੀ ਹੰਗਾਰਾ ਨਹੀਂ ਭਰਿਆ ਗਿਆ। ਕੇਂਦਰ ਸਰਕਾਰ ਦਾ ਨਕਾਰਾਤਮਕ ਰਵੱਈਆ ਨਾ ਕੇਵਲ ਬੰਦੀ ਸਿੰਘਾਂ ਨੂੰ ਨਿਆਂ ਦੇ ਰਾਹ ਵਿੱਚ ਅੜਿੱਕਾ ਹੈ, ਬਲਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਅਤੇ ਮਾਣ ਸਤਿਕਾਰ ਪ੍ਰਤੀ ਗੈਰ ਸੰਜੀਦਾ ਪਹੁੰਚ ਵੀ ਹੈ। ਭਾਰਤ ਦੇ ਸ੍ਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਨੂੰ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਇਤਿਹਾਸ ਜ਼ਾਲਮ ਮੁਗਲ ਹਕੂਮਤ ਦਾ ਵੀ ਹੰਕਾਰ ਤੋੜਨ ਵਾਲਾ ਰਿਹਾ ਹੈ ਅਤੇ ਇੱਥੇ ਵੱਡੇ ਵੱਡੇ ਹੁਕਮਰਾਨ ਅਤੇ ਮਹਾਰਾਜੇ ਵੀ ਝੁਕਦੇ ਰਹੇ ਹਨ। ਅੱਜ ਦਾ ਇਜਲਾਸ ਕੇਂਦਰ ਸਰਕਾਰ ਨੂੰ ਸਪਸ਼ਟ ਕਰਦਾ ਹੈ ਕਿ ਬੰਦੀ ਸਿੰਘਾਂ ਸੰਬੰਧੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕੀਤੀ ਪੰਜ ਮੈਂਬਰੀ ਕਮੇਟੀ ਦਾ ਵਜੂਦ ਇਤਿਹਾਸ ਅਤੇ ਸਿਧਾਂਤਾਂ ਦੀ ਧਾਰਾ ਨਾਲ ਜੁੜਿਆ ਹੋਇਆ ਹੈ। ਇਸ ਲਈ ਕੇਂਦਰ ਸਰਕਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦਿਆਂ ਬੰਦੀ ਸਿੰਘਾਂ ਦੇ ਮਾਮਲੇ ਤੇ ਪੰਜ ਮੈਂਬਰੀ ਕਮੇਟੀ ਨਾਲ ਗੱਲਬਾਤ ਦਾ ਰਾਹ ਖੋਲ੍ਹੇ ਤੇ ਸਿੱਖ ਕੌਮ ਨੂੰ ਸੰਘਰਸ਼ ਦੇ ਰਾਹ ਤੇ ਤੁਰਨ ਤੁਰਨ ਲਈ ਮਜਬੂਰ ਨਾ ਕਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਜਲਾਸ ਸਾਲ ਜਨਰਲ ਇਜਲਾਸ ਵੀਹ ਸੌ ਪੰਦਰਾਂ ਵਿੱਚ ਬਰਗਾੜੀ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੇ ਮਾਮਲੇ ਵਿੱਚ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਅਤੇ ਉਸ ਦੇ ਪੈਰੋਕਾਰ ਹਨੀਪ੍ਰੀਤ ਦੀ ਤੁਰੰਤ ਗ੍ਰਿਫਤਾਰੀ ਦੀ ਮੰਗ ਕਰਦਾ ਹੈ। ਇਸ ਬੇਅਦਬੀ ਮਾਮਲੇ ਨੇ ਪੂਰੀ ਸਿੱਖ ਕੌਮ ਨੂੰ ਗਹਿਰੀ ਮਾਨਸਿਕਤਾ ਪੀੜਾ ਦਿੱਤੀ ਹੈ ਅਤੇ ਦੁੱਖ ਦੀ ਗੱਲ ਹੈ ਕਿ ਇਸ ਦਾ ਅਜੇ ਤੱਕ ਮੁਕੰਮਲ ਇਨਸਾਫ ਨਹੀਂ ਮਿਲਿਆ।
ਇਸ ਮਾਮਲੇ ਵਿੱਚ ਬੀਤੇ ਸਮੇਂ ਗ੍ਰਿਫਤਾਰ ਕੀਤੇ ਸਿਰਸਾ ਡੇਰੇ ਦੇ ਪੈਰੋਕਾਰ ਪ੍ਰਦੀਪ ਕਲੇਰ ਵੱਲੋਂ ਚੰਡੀਗੜ੍ਹ ਦੀ ਅਦਾਲਤ ਵਿੱਚ ਕੀਤੇ ਖੁਲਾਸਿਆਂ ਤੋਂ ਸਪਸ਼ਟ ਹੋ ਚੁੱਕਾ ਹੈ ਕਿ ਇਸ ਸਿੱਖ ਵਿਰੋਧੀ ਵਰਤਾਰੇ ਪਿੱਛੇ ਮੁੱਖ ਸਾਜ਼ਿਸ਼ ਘਾੜੇ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਅਤੇ ਹਨੀਪ੍ਰੀਤ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਦਾ ਇਹ ਇਜਲਾਸ ਪੰਜਾਬ ਸਰਕਾਰ ਪਾਸੋਂ ਮੰਗ ਕਰਦਾ ਹੈ ਕਿ ਪ੍ਰਦੀਪ ਕਲੇਰ ਦੇ ਬਿਆਨਾਂ ਦੇ ਆਧਾਰ ਤੇ ਡੇਰਾ ਸਰਸਾ ਮੁਖੀ ਗੁਰਮੀਤ ਰਾਮ ਰਹੀਮ ਅਤੇ ਹਨੀਪ੍ਰੀਤ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਆਰੰਭੀ ਜਾਵੇ। ਗੁਰਮੀਤ ਰਾਮ ਰਹੀਮ ਨੂੰ ਜੇਲ੍ਹਾਂ ਵਿੱਚੋਂ ਪੰਜਾਬ ਸਰਕਾਰ ਅਦਾਲਤੀ ਪ੍ਰਕਿਰਿਆ ਰਾਹੀਂ ਹਿਰਾਸਤ ਵਿੱਚ ਲਵੇ ਅਤੇ ਇਸ ਦੇ ਨਾਲ ਹੀ ਹਨੀਪ੍ਰੀਤ ਨੂੰ ਵੀ ਤੁਰੰਤ ਗ੍ਰਿਫਤਾਰ ਕਰੇ। ਇਹ ਸਿੱਖ ਭਾਵਨਾਵਾਂ ਨਾਲ ਜੁੜਿਆ ਬੇਹੱਦ ਬੇਹੱਦ ਸੰਜੀਦਾ ਮੁੱਦਾ ਹੈ, ਜਿਸ ਵਿੱਚ ਪੰਜਾਬ ਸਰਕਾਰ ਕਿਸੇ ਤਰ੍ਹਾਂ ਵੀ ਢਿੱਲ ਨਾ ਵਰਤੇ ਤੇ ਅਸੀਂ ਚੇਤਾਵਨੀ ਵੀ ਦਿੰਦੇ ਹਾਂ ਕਿ ਇਹਦੇ ਤੇ ਤੁਰੰਤ ਜਿਹੜੀ ਪੰਜਾਬ ਸਰਕਾਰ ਉਹ ਕਾਰਵਾਈ ਵੀ ਕਰੇ, ਕਿਉਂਕਿ ਕਾਨੂੰਨ ਦੁਆਰਾ ਹੋਣੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕੀ ਫਤਿਹ। ਕੋਈ ਗੱਲ ਨਹੀਂ, ਉਧਰ ਹੈਗੇ। ਅੱਜ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਬੜੀ ਸ਼ਾਂਤੀਪੂਰਵਕ ਤੇ ਬੜੇ ਸਹਿਜ ਦੇ ਨਾਲ ਪਾਸ ਹੋਇਆ। ਮੈਂ ਕਹਿ ਸਕਦਾ ਕਿ ਲੰਬੇ ਅਰਸੇ ਤੋਂ ਬਾਅਦ ਪੂਰੀ ਤੀਬਰਤਾ ਦੇ ਨਾਲ, ਪੂਰੇ ਸਬਰ ਸੰਤੋਖ ਦੇ ਨਾਲ ਸਾਰੇ ਮੈਂਬਰ ਸਾਹਿਬਾਨਾਂ ਨੇ ਬਹੁਤ ਵੱਡਾ ਸਹਿਯੋਗ ਕਰਕੇ ਸਰਬਸੰਮਤੀ ਨਾਲ ਇਹ ਜਿਹੜਾ ਅੱਜ ਦਾ ਬਜਟ ਬਾਰਾਂ ਅਰਬ ਸੱਠ ਕਰੋੜ ਸਤਾਨਵੇਂ ਲੱਖ ਅਠੱਤੀ ਹਜ਼ਾਰ ਰੁਪਏ ਦਾ ਉਹ ਸਰਬਸੰਮਤੀ ਦੇ ਨਾਲ ਪਾਸ ਹੋਇਆ। ਔਰ ਮੈਂ ਤੁਹਾਡੇ ਮੀਡੀਆ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ ਵੀਹ ਸੌ ਤੇਈ ਚੌਵੀ ਤੇ ਵੀਹ ਸੌ ਚੌਵੀ ਪੱਚੀ ਇਹਦੇ ਵਿੱਚ ਲਗਭਗ ਸਵਾ ਤਿੰਨ ਸੌ ਕਰੋੜ ਰੁਪਈਆ ਇਸ ਬਜਟ ਦੇ ਵਿੱਚ ਜਿਹੜਾ ਹੈ ਉਹ ਵਾਧਾ ਦਰਜ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਆਮਦਨ ਹੋਰ ਢੰਗ ਦੀ ਨਹੀਂ, ਕੇਵਲ ਦਾ ਕੇਵਲ ਸਭ ਤੋਂ ਵੱਡੀ ਆਮਦਨ ਇਹਦੀ ਗੋਲਕਾਂ ਦੀ ਜਾਂ ਇਹਦੇ ਕੋਲ ਜਿਹੜੀਆਂ ਜਾਇਦਾਦਾਂ, ਐਗਰੀਕਲਚਰ ਲੈਂਡ ਆ, ਦੁਕਾਨਾਂ ਆ, ਜਾਂ ਇਹਨਾਂ ਕੋਲ ਬੈਂਕਾਂ ਦੇ ਵਿੱਚ ਪਈਆਂ ਐਫ ਡੀ ਆਰ, ਉਹ ਆਮਦਨ ਹੁੰਦੀ ਸਾਰੀ ਇਹਦੀ। ਪਰ ਫੇਰ ਵੀ ਇਹਦੀ ਜਿਹੜੀ ਐਤਕੀ ਉਹ ਵੰਡ ਕੀਤੀ ਗਈ ਆ, ਉਹ ਬੜੇ ਸੁਥਰੇ ਢੰਗ ਦੇ ਨਾਲ ਉਹ ਸਾਰੀ ਕੀਤੀ ਗਈ ਆ। ਔਰ ਉਹਦੇ ਵਿੱਚ ਜਿਹੜਾ ਵੱਡਾ ਖਰਚ, ਜਿਹੜਾ ਸਭ ਤੋਂ ਵੱਡਾ ਖਰਚ ਤਨਖਾਹਾਂ ਦਾ, ਇਹ ਤਨਖਾਹਾਂ ਲਈ ਇਹਦੇ ਵਿੱਚ ਪੰਜ ਅਰਬ ਤੇਤੀ ਕਰੋੜ ਸਤਾਰਾਂ ਹਜ਼ਾਰ ਦੋ ਸੌ ਸਤਾਈ ਰੁਪਈਏ ਰੱਖੇ ਗਏ, ਕਿਉਂਕਿ ਇਹ ਸਾਰਾ ਕੰਬਾਈਨਡ ਆ ਸਾਡੇ ਐਜੂਕੇਸ਼ਨ ਅਦਾਰਿਆਂ ਦਾ ਵੀ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ। ਇਹ ਤੋਂ ਇਲਾਵਾ ਪੰਥਕ ਕਾਰਜਾਂ ਲਈ ਇਸ ਵਾਰ ਸੱਤ ਕਰੋੜ ਸੋਲਾਂ ਲੱਖ ਤਿਹੱਤਰ ਹਜ਼ਾਰ ਰੁਪਏ ਰੱਖੇ ਗਏ ਆ, ਜਿਹੜੇ ਵੱਖ-ਵੱਖ ਕਾਰਜ ਆ।
ਲੋਕ ਭਲਾਈ ਦੇ ਕਾਰਜ, ਗਰੀਬ ਬਿਮਾਰਾਂ ਤੇ ਲੋੜਵੰਦਾਂ ਲਈ ਸਹਾਇਤਾ ਲਈ ਇਹਦੇ ਵਿੱਚ ਛੇ ਕਰੋੜ ਅਠਾਸੀ ਲੱਖ ਰੁਪਏ ਜਿਹੜੇ ਉਹ ਰੱਖੇ ਗਏ ਆ। ਮੁਫਤ ਵਿੱਦਿਆ, ਮੁਫਤ ਵਿੱਦਿਆ ਕਹਿਣ ਤੋਂ ਭਾਵ ਕਿ ਜਿਹਦੇ ਵਿੱਚ ਸਾਡੇ ਦੋ ਅਦਾਰੇ, ਇੱਕ ਮਾਤਾ ਸਾਹਿਬ ਕੌਰ ਜੀ ਖਾਲਸਾ ਗਰਲ ਸਕੂਲ, ਉਸੇ ਤਰਜ਼ ਤੇ ਸਾਡੇ ਨਾਲ ਆਪਣੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਔਰ ਉਹ ਤੋਂ ਇਲਾਵਾ ਅੰਮ੍ਰਿਤਧਾਰੀ ਬੱਚਿਆਂ ਦਾ ਤੇ ਦੂਸਰੇ ਜਿਹੜੇ ਆਪਾਂ ਸਕਾਲਰਸ਼ਿਪ ਦਿੰਦੇ ਉਹਨਾਂ ਲਈ ਸੱਤ ਕਰੋੜ ਵੀਹ ਲੱਖ ਰੁਪਏ ਰੱਖੇ ਆ। ਮੇਰਾ ਖਿਆਲ ਹੁਣ ਦੇ ਸਾਰੇ ਬਜਟਾਂ ਦੇ ਵਿੱਚੋਂ ਇਹ ਵੱਡਾ ਬਜਟ ਆ। ਵਿੱਦਿਅਕ ਸੰਸਥਾਵਾਂ ਲਈ ਜਿਹੜੇ ਆ ਉਹ ਤਕਰੀਬਨ ਜਿਹੜੇ ਲਮਸਮ ਜਿਹੜੇ ਆ ਉਹ ਸਤਾਹਠ ਕਰੋੜ ਸੱਠ ਲੱਖ ਰੁਪਏ ਰੱਖੇ ਆ। ਇਹਦੇ ਵਿੱਚ ਕਿਉਂਕਿ ਸਾਡਾ ਜਿਹੜਾ ਵਿੱਦਿਆ ਦਾ ਫੰਡ ਅਸੀਂ ਐਤਕੀ ਰੱਖਿਆ ਜਿਹੜਾ ਗੁਰਦੁਆਰਾ ਸਾਹਿਬਾਨ ਤੋਂ ਇਕਤਾਲੀ ਕਰੋੜ, ਔਰ ਵਿੱਦਿਅਕ ਅਦਾਰਿਆਂ ਦੇ ਇਨਫਰਾਸਟ੍ਰਕਚਰ ਤੇ ਨਵੀਨੀਕਰਨ ਲਈ ਦੋ ਕਰੋੜ ਰੁਪਏ, ਵਿੱਦਿਅਕ ਅਦਾਰਿਆਂ ਦੀ ਇਮਾਰਤ ਰੰਗ ਰੋਗਨ ਲਈ ਦੋ ਕਰੋੜ ਰੁਪਏ, ਨਵੀਆਂ ਇਮਾਰਤਾਂ ਦਾ ਨਵੀਨੀਕਰਨ ਕਰਨ ਲਈ ਇੱਕ ਕਰੋੜ ਸੱਠ ਲੱਖ ਰੁਪਏ, ਮੀਰੀ ਪੀਰੀ ਇੰਸਟੀਚਿਊਟ ਸ਼ਾਹਬਾਦ ਮਰਕੰਡਾ ਅੱਠ ਕਰੋੜ ਰੁਪਏ ਤੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਲਈ ਅੱਠ ਕਰੋੜ ਰੁਪਏ, ਸਹਾਇਤਾ ਇਮਾਰਤਾਂ ਤੇ ਰੰਗ ਰੋਗਨ ਆਦਿ ਪੰਜ ਕਰੋੜ ਰੁਪਏ। ਸੋ ਇਹ ਵੱਡਾ ਖਰਚ ਸੀ ਜਿਹੜਾ ਸਤਾਹਠ ਕਰੋੜ ਰੁਪਈਆ ਸਾਡਾ ਜਿਹੜਾ ਆ ਉਹ ਉਹ ਐਜੂਕੇਸ਼ਨ ਤੇ ਰੱਖਿਆ ਗਿਆ। ਇਸੇ ਤਰਜ਼ ਤੇ ਜਿਹੜਾ ਸਾਡਾ ਧਰਮ ਪ੍ਰਚਾਰ ਦਾ ਆ ਉਹ ਵੀ ਵੱਡਾ ਬਜਟ ਆ, ਉਹਦੇ ਲਈ ਵੀ ਐਤਕੀ ਬੜਾ ਵੱਡਾ ਬਜਟ ਰੱਖਿਆ ਗਿਆ, ਕਿਉਂਕਿ ਉਹਦਾ ਕਾਰਨ ਇਹ ਆ ਕਿ ਉਹਦੇ ਵਿੱਚ ਤਕਰੀਬਨ ਸਾਡਾ ਇੱਕ ਅਰਬ ਰੁਪਈਆ ਜਿਹੜਾ ਆ, ਸੌ ਕਰੋੜ ਰੁਪਈਆ ਉਹ ਧਰਮ ਪ੍ਰਚਾਰ ਲਈ ਜਿਹੜਾ ਰੱਖਿਆ ਗਿਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਉਹ ਤੋਂ ਇਲਾਵਾ ਇੱਕ ਐਤਕੀ ਫੈਸਲਾ ਇਹ ਵੀ ਕੀਤਾ ਗਿਆ ਕਿ ਜਿਹੜੀ ਸਾਡੇ ਨਿਸ਼ਚੈ ਅਕੈਡਮੀ I S I P S ਲਈ ਚੱਲ ਰਹੀ ਆ, ਉਹਦਾ ਸਾਲ ਅਪ੍ਰੈਲ 'ਚ ਪੂਰਾ ਹੋ ਗਿਆ। ਉਹਦੇ ਨਾਲ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਉਹ ਅਸੀਂ ਆਈ ਪੀ ਸੀ ਐਸ ਜੁਡੀਸ਼ਰੀ ਲਈ ਤੇ ਐਗਜ਼ੈਕਟਿਵ ਲਈ ਉਹ ਜਿਹੜੇ ਬੱਚੇ ਐਤਕੀ ਪਹਿਲਾ ਸੈਸ਼ਨ ਜੁਲਾਈ ਦੇ ਵਿੱਚ ਸ਼ੁਰੂ ਕਰਾਂਗੇ, ਉਹਦੇ ਲਈ ਵੀ ਧਰਮ ਪ੍ਰਚਾਰ ਦੇ ਵਿੱਚੋਂ ਦੋ ਸਕੀਮਾਂ ਜਿਹੜੀਆਂ ਉਹ ਧਰਮ ਪ੍ਰਚਾਰ ਤੋਂ ਚੱਲ ਰਹੀਆਂ। ਸੋ ਉਹ ਤੋਂ ਇਲਾਵਾ ਅੱਜ ਜਿਹੜੇ ਸਭ ਤੋਂ ਇੰਪੋਰਟੈਂਟ ਸਾਡੇ ਮਤੇ ਆ, ਉਹ ਉਹਨਾਂ ਤੋਂ ਇਲਾਵਾ ਸਾਡੇ ਇੱਕ ਸ਼ਤਾਬਦੀ ਜਿਹੜੀ ਬਹੁਤ ਅਹਿਮ ਆ, ਜਿਹੜੀ ਸਿੱਖ ਪੰਥ ਲਈ ਅਹਿਮ ਆ, ਉਹ ਇਸ ਕਰਕੇ ਅਹਿਮ ਆ ਕਿ ਸੇਵਾ ਤੇ ਸਿਮਰਨ ਦੇ ਪੁੰਜ, ਜਿਸ ਪਾਤਸ਼ਾਹ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਬੁਢਾਪੇ ਦੇ ਵਿੱਚ, ਗੁਰਮੁਖ ਤਾਂ ਕਦੇ ਬੁੱਢੇ ਨਹੀਂ ਹੁੰਦੇ, ਪਰ ਵਧੇਰੀ ਉਮਰ ਦੇ ਵਿੱਚ ਸੇਵਾ ਕੀਤੀ ਤੇ ਉਹਦੇ ਨਾਲ ਸਤਿਗੁਰਾਂ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਤਿੰਨਾਂ ਸਤਿਗੁਰਾਂ ਦਾ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਸਾਢੇ ਚਾਰ ਸੌ ਸਾਲਾ ਉਹ ਗੋਇੰਦਵਾਲ ਦੀ ਪਵਿੱਤਰ ਧਰਤੀ ਤੇ ਸੈਪਟੰਬਰ ਦੇ ਮਹੀਨੇ ਦੇ ਵਿੱਚ ਅਸੀਂ ਤਰੀਕਾਂ ਦਿਨ ਰੱਖੀਆਂ, ਉਹ ਮਨਾਇਆ ਜਾਊਗਾ। ਪਰ ਉਹ ਤੋਂ ਪਹਿਲਾਂ ਆਹ ਜਿਹੜੀ ਹੁਣ ਵਿਸਾਖੀ ਆ, ਉਸ ਵਿਸਾਖੀ ਤੇ ਤਿੰਨੋਂ ਹੀ ਸਿੰਘ ਸਾਹਿਬਾਨ ਇੱਥੇ ਇੱਕ ਅੰਮ੍ਰਿਤ ਸੰਚਾਰ ਕਰਵਾਇਆ ਜਾਊਗਾ, ਜਿਹਦੀ ਸ਼ੁਰੂਆਤ ਸ਼ਤਾਬਦੀ ਦੀ ਕੀਤੀ ਜਾਊਗੀ, ਜਿੱਥੇ ਉਹਦੇ ਨਾਲ ਆਪਾਂ ਬੌਲੀ ਸਾਹਿਬ ਦੀ ਵੀ, ਕਿਉਂਕਿ ਪੱਥਰ ਖਰਾਬ ਆ, ਉਹਦੀ ਵੀ ਜਿਹੜੇ ਆ ਨਵੇਂ ਤੌਰ ਤੇ ਕਾਰ ਸੇਵਾ ਬਾਬਾ ਭੂਰੀ ਵਾਲਿਆਂ ਨੇ ਸ਼ੁਰੂ ਕਰਨੀ ਆ, ਤੇ ਲੰਗਰ ਦੀ ਜਿਹੜੀ ਆ ਉਹ ਵੀ ਆਪਣੀ ਕਾਰ ਸੇਵਾ ਸ਼ੁਰੂ ਹੋ ਜਾਣੀ ਆ। ਤੇ ਉਹ ਤੋਂ ਇਲਾਵਾ ਇਹ ਉਹਦੀ ਸ਼ੁਰੂਆਤ ਉੱਦਣ ਕੀਰਤਨ ਦਰਬਾਰ ਤੇ ਚੌਦਾਂ ਅਪ੍ਰੈਲ ਨੂੰ ਵੱਡਾ ਅੰਮ੍ਰਿਤ ਸੰਚਾਰ ਭਾਵੇਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਹੁੰਦਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਵੀ, ਤਖਤ ਸ੍ਰੀ ਦਮਦਮਾ ਸਾਹਿਬ ਤੇ ਵੀ, ਪਰ ਉਸ ਧਰਤੀ ਦੇ ਉੱਤੇ ਵੀ ਜਿਹੜਾ ਆ ਉਹ ਕੀਤਾ ਜਾਊਗਾ। ਉਹ ਤੋਂ ਇਲਾਵਾ ਸਾਡੇ ਜਿਹੜੇ ਤਿੰਨ ਸਾਡੇ ਕੋਲੋਂ ਮੈਂਬਰ ਵਿਛੜ ਗਏ ਸੀ, ਜਿਨ੍ਹਾਂ ਵਿੱਚ ਗਿਆਨੀ ਬਲਵੰਤ ਸਿੰਘ ਜੀ ਆਨੰਦਗੜ੍ਹ ਮੈਂਬਰ ਵੀ ਰਹੇ, ਜਥੇਦਾਰ ਸੀ, ਬੀਬੀ ਜਸਵੀਰ ਕੌਰ ਜੀ ਦਾਤੇਵਾਸ ਤੇ ਬੀਬੀ ਸਵਰਨ ਕੌਰ ਜੀ ਤੇੜਾ ਦੇ ਸਤਿਕਾਰਯੋਗ ਪਤੀ ਜੀ, ਉਹ ਚੜ੍ਹਾਈ ਕਰ ਗਿਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ।